ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਬਾਬਾ ਗੁਰਦਿੱਤਾ ਜੀ ਦੇ ਅਸਥਾਨ, ਬਾਬਾ ਗੁਰਦਿੱਤਾ ਜੀ Gurudwara ਕੀਰਤਪੁਰ ਸਾਹਿਬ, ਜੋ ਕਿ ਮਨਾਲੀ ਹਾਈਵੇ, ਜੋ ਕੀਰਤਪੁਰ ਸਾਹਿਬ ਤੋਂ ਮਨਾਲੀ ਨੂੰ ਰਸਤਾ ਜਾਂਦਾ ਹੈ ਹਾਈਵੇ, ਉਹਦੇ 'ਤੇ ਸਥਿਤ ਹੈ ਜੀ, ਕੀਰਤਪੁਰ ਸਾਹਿਬ ਦੇ ਬਿਲਕੁਲ ਨਜ਼ਦੀਕ ਇਹ ਅਸਥਾਨ ਹੈ ਜੀ। ਬਾਬਾ ਗੁਰਦਿੱਤਾ ਜੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਵੱਡੇ ਸਪੁੱਤਰ ਹੋਏ ਅਤੇ ਉਹਨਾਂ ਨੇ ਹੀ ਇਹ ਕੀਰਤਪੁਰ ਸਾਹਿਬ ਨੂੰ ਵਸਾਇਆ ਆਪਣੇ ਪਿਤਾ ਜੀ ਦੇ ਆਦੇਸ਼ਾਂ ਅਨੁਸਾਰ, ਅਤੇ ਇੱਥੇ ਲੰਮੇ ਸਮੇਂ ਉਹਨਾਂ ਨੇ ਸੇਵਾਵਾਂ ਕੀਤੀਆਂ, ਸਿੱਖੀ ਧਰਮ ਦਾ ਪ੍ਰਚਾਰ ਕੀਤਾ ਅਤੇ ਖੁਦ ਉਹ ਨਾਮ ਬਾਣੀ ਨਾਲ ਜੁੜੀ ਹੋਈ ਰੂਹ ਸੀਗੀ। ਆਜੋ ਦਰਸ਼ਨ ਕਰਵਾਈਏ, ਦੱਸੀਏ ਤੁਹਾਨੂੰ ਇੱਥੇ ਦੇ ਇਤਿਹਾਸ ਬਾਰੇ ਅਤੇ ਦਿਖਾਵਾਂਗੇ ਤੁਹਾਨੂੰ Gurudwara ਸਾਹਿਬ। ਇਹ ਹੈ ਜੀ ਜੋ ਬਾਹਰੋਂ ਬਾਹਰ ਤੁਸੀਂ ਕਮਰੇ ਦੇਖ ਰਹੇ ਹੋਗੇ, ਇਹ ਇੱਥੇ ਨਿਰੰਤਰ ਬਾਣੀ ਦਾ ਜਾਪ ਹੁੰਦਾ ਰਹਿੰਦਾ ਹੈ, ਪਾਠ ਸੰਗਤਾਂ ਜੋ ਅਖੰਡ ਪਾਠ ਸਾਹਿਬ ਹੈ, ਸਹਿਜ ਪਾਠ ਸਾਹਿਬ ਹੈ, ਸੰਗਤਾਂ ਵੱਲੋਂ ਕਰਵਾਏ ਜਾਂਦੇ ਹੈ ਜੀ। ਇਹ ਉਹ ਸਥਾਨ ਹੈ ਜੀ ਬਾਬਾ ਗੁਰਦਿੱਤਾ ਜੀ ਦਾ। ਇਸ ਸਥਾਨ 'ਤੇ ਹੀ ਬਾਬਾ ਜੀ ਜੋਤੀ ਜੋਤ ਸਮਾਏ ਸੀਗੇ, ਜਿਨ੍ਹਾਂ ਦੇ ਹੱਥੀਂ ਲੱਗਿਆ ਇਹ ਨਿੰਮ ਦਾ ਬੂਟਾ ਅੱਜ ਵੀ ਬਰਕਰਾਰ ਹੈ ਅਤੇ ਨਾਲ ਅੰਦਰ ਬਣੇ ਹੋਏ ਕਮਰੇ, ਜਿੱਥੇ ਲਗਾਤਾਰ ਬਾਣੀ ਦਾ ਜਾਪ ਹੁੰਦਾ ਰਹਿੰਦਾ ਹੈ ਅਤੇ ਸੰਗਤਾਂ ਵੱਲੋਂ ਇੱਥੇ ਬੁਕਿੰਗ ਕਰਵਾ ਕੇ ਸਹਿਜ ਪਾਠ ਸਾਹਿਬ, ਅਖੰਡ ਪਾਠ ਸਾਹਿਬ ਦਾ ਪਾਠ ਨਿਰੰਤਰ ਚੱਲਦਾ ਰਹਿੰਦਾ ਹੈ। ਇਹ ਹੈ ਜੀ ਉਹ ਸਥਾਨ ਸਾਹਮਣੇ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਸੀਗਾ, ਨਿੰਮ ਦਾ ਬੂਟਾ। ਇਸੇ ਸਥਾਨ 'ਤੇ ਮਹਾਰਾਜ ਜੋਤੀ ਜੋਤ ਸਮਾਏ ਸੀ। ਔਰ ਇਹ ਜਿਉਂ ਦਾ ਤਿਉਂ ਇੱਥੇ ਨਿੰਮ ਦਾ ਜੋ ਪੇੜ ਹੈ ਇਹ ਕਾਇਮ ਹੈ।
ਇਹ ਹੈ ਜੀ ਅਸਥਾਨ। ਇਸ ਸਥਾਨ ਦੀ ਵੱਖਰੀ ਇੱਕ ਮਾਨਤਾ ਹੈ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਬਹੁਤ ਹੀ ਮਹਾਰਾਜ ਨੂੰ ਮੰਨਣ ਵਾਲੇ ਸੰਗਤਾਂ, ਸਾਡਾ ਇਲਾਕਾ ਹੀ ਨਹੀਂ, ਦੂਰੋਂ ਨੇੜਿਓਂ ਬੇਸ਼ੱਕ ਜਦੋਂ ਆਪਾਂ ਗੱਲ ਕਰ ਲਈਏ ਵਿਸਾਖੀ ਦੀ ਜਾਂ ਹੋਲੇ ਮਹੱਲੇ ਦੀ, ਜਿੰਨੀ ਸੰਗਤ ਅਨੰਦਪੁਰ ਸਾਹਿਬ ਨਤਮਸਤਕ ਕੇਸਗੜ੍ਹ ਸਾਹਿਬ ਹੁੰਦੀ ਹੈ, ਉਨੀ ਹੀ ਸੰਗਤ ਇੱਥੇ ਜ਼ਰੂਰ ਆ ਕੇ ਜਾਂਦੀ ਹੈ। ਅਤੇ ਅੱਗੇ ਤੁਹਾਨੂੰ ਪੜ੍ਹਿਆ ਹੋਇਆ ਲਿਖਿਆ ਹੋਇਆ ਜੋ ਹੈ ਇਤਿਹਾਸ, ਉਹ ਵੀ ਦਿਖਾਵਾਂਗੇ ਜੀ। ਅਤੇ ਨਾਲ ਆਲਾ ਦੁਆਲਾ ਇੱਥੇ ਸਰਬਲੋਹ ਦੇ ਭਾਂਡੇ, ਪ੍ਰਸ਼ਾਦ ਅਤੇ ਮਹਾਰਾਜ ਨਾਲ ਜੁੜੀਆਂ ਹੋਈਆਂ ਚੀਜ਼ਾਂ, ਜੋ ਕਿ ਇੱਥੇ ਉਹਨਾਂ ਦਾ ਇਤਿਹਾਸ ਲਿਖਿਆ ਹੋਇਆ, ਹਰ ਇੱਕ ਚੀਜ਼ ਤੁਹਾਨੂੰ ਇੱਥੇ ਮਿਲ ਜਾਊਗੀ। ਇਹ ਇਤਿਹਾਸ ਤੁਸੀਂ ਸਕਰੀਨਸ਼ੋਟ ਲੈ ਕੇ ਸੰਖੇਪ 'ਚ ਜਿਹਨੂੰ ਪੜ੍ਹ ਸਕਦੇ ਹੋ। ਅਤੇ ਇਹ ਹੈ ਜੀ ਆਲਾ ਦੁਆਲਾ। ਇਸ ਸਥਾਨ 'ਤੇ ਪਹਿਲਾਂ ਬਾਬਾ ਬੁੱਢਣ ਸ਼ਾਹ ਜੀ, ਜੋ ਕਿ ਗੁਰੂ ਨਾਨਕ ਦੇਵ ਜੀ ਦੇ ਸਮੇਂ ਜਿਨ੍ਹਾਂ ਦੀ ਭੇਟ ਉਹਨਾਂ ਨਾਲ ਹੋਈ ਸੀ, ਉਹ ਮੈਂ ਤੁਹਾਨੂੰ ਪਹਿਲਾਂ ਇੱਕ ਸ਼ੋਰਟ ਦੱਸਿਆ ਸੀਗਾ ਜੋ ਮੈਂ ਪਾਇਆ ਸੀ। ਅਤੇ ਹੁਣ ਤੁਹਾਨੂੰ ਨਾਲ ਉਹ ਵੀ ਉਸ ਬਾਬਾ ਬੁੱਢਣ ਸ਼ਾਹ ਜੀ ਹੈ ਜੋ ਉਹਨਾਂ ਦੀ ਦਰਗਾਹ ਦੇ ਵੀ ਦਰਸ਼ਨ ਕਰਾਊਂਗਾ। ਅਤੇ ਇੱਥੇ ਦੀ ਮਾਨਤਾ ਹੈ ਜੀ ਕਿ ਜਦੋਂ ਬਾਬਾ ਗੁਰਦਿੱਤਾ ਜੀ ਦੇ ਦਰਸ਼ਨ ਕਰਨ ਆਈਆਂ ਸੰਗਤਾਂ ਜਦੋਂ ਤੱਕ ਬਾਬਾ ਬੁੱਢਣ ਸ਼ਾਹ ਦੇ ਦਰਬਾਰ 'ਤੇ ਵੀ ਨਤਮਸਤਕ ਨਹੀਂ ਹੁੰਦੀਆਂ, ਤਦ ਤੱਕ ਉਹਨਾਂ ਦੀ ਯਾਤਰਾ ਨੂੰ ਸੰਪੂਰਨ ਨਹੀਂ ਮੰਨਿਆ ਜਾਂਦਾ। ਇਹ ਹੈ ਜੀ ਰਸਤਾ ਬਾਬਾ ਬੁੱਢਣ ਸ਼ਾਹ ਦੀ ਦਰਗਾਹ ਦਾ। ਆਓ ਕਰਵਾਈਏ ਤੁਹਾਨੂੰ ਦਰਸ਼ਨ। ਇਹ ਬਾਬਾ ਬੁੱਢਣ ਸ਼ਾਹ ਜੀ ਜੋ ਕਿ ਮੈਂ ਦੱਸ ਰਿਹਾ ਸੀ, ਗੁਰੂ ਨਾਨਕ ਦੇਵ ਜੀ ਜਦੋਂ ਜਗਤ ਜਲੰਦੇ ਨੂੰ ਤਾਰਦੇ ਹੋਏ ਇਸ ਸਥਾਨ 'ਤੇ ਪਹੁੰਚੇ ਸਨ, ਉਦੋਂ ਇੱਥੇ ਨਾਮ ਬਾਣੀ ਨਾਲ ਜੁੜੀ ਹੋਈ ਰੂਹ ਬਾਬਾ ਬੁੱਢਣ ਸ਼ਾਹ ਨੂੰ ਜਦੋਂ ਪਤਾ ਲੱਗਿਆ, ਉਹ ਮਹਾਰਾਜ ਲਈ ਬੱਕਰੀਆਂ ਦਾ ਜੋ ਕਿ ਉਹ ਬੱਕਰੀਆਂ ਰੱਖਦੇ ਸਨ, ਉਹਨਾਂ ਦਾ ਦੁੱਧ ਚੋ ਕੇ ਮਹਾਰਾਜ ਲਈ ਲੈ ਕੇ ਗਏ। ਉਦੋਂ ਫਿਰ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਕਿਹਾ ਸੀ ਕਿ ਆਪਾਂ ਇਹ ਦੁੱਧ ਤੁਹਾਤੋਂ ਛੇਵੇਂ ਜਾਮੇ 'ਚ ਆ ਕੇ ਛਕਾਂਗੇ। ਛੇਵੇਂ ਜਾਮੇ ਭਾਵ ਬਾਬਾ ਗੁਰੂ ਹਰਗੋਬਿੰਦ ਜੀ ਮਹਾਰਾਜ ਪਾਤਸ਼ਾਹ ਜੀ ਇਸ ਸਥਾਨ 'ਤੇ ਫਿਰ ਉਹ ਆ ਕੇ ਉਹਨਾਂ ਨੇ ਬਾਬਾ ਬੁੱਢਣ ਸ਼ਾਹ ਤੋਂ ਦੁੱਧ ਛਕਿਆ ਅਤੇ ਉਸ ਤੋਂ ਬਾਅਦ 'ਚ ਹੀ ਜੋ ਬਾਬਾ ਬੁੱਢਣ ਸ਼ਾਹ ਜੀ ਹੈ ਉਹ ਜੋਤੀ ਜੋਤ ਸਮਾਏ ਸੀ, ਅਕਾਲ ਚਲਾਣਾ ਕੀਤਾ ਸੀ। ਅਤੇ ਇੱਥੇ ਦੇ ਸੇਵਕਾਂ ਦੁਆਰਾ ਦੱਸਣ ਅਨੁਸਾਰ ਇਹ ਜੋ ਅਸਥਾਨ ਹੈ ਪਹਿਲਾਂ ਸਭ ਤੋਂ ਪਹਿਲਾਂ ਜੋ ਕਿ ਇਹ ਦਰਗਾਹ ਤੁਸੀਂ ਦੇਖ ਰਹੇ ਹੋ ਸਾਹਮਣੇ, ਇਸ ਦਾ ਨਿਰਮਾਣ ਵੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਵੱਲੋਂ ਕਰਵਾਇਆ ਗਿਆ ਸੀ ਸਭ ਤੋਂ ਪਹਿਲੇ। ਔਰ ਇਹਨਾਂ ਦੀ ਉਮਰ ਜੋ ਕਿ ਇੱਕ ਚੀਜ਼ ਅੰਡਰਸਟੂਡ ਹੀ ਹੈ ਕਿ ਕਿੱਥੇ ਪਹਿਲਾ ਜਾਮਾ 'ਚ ਗੁਰੂ ਨਾਨਕ ਦੇਵ ਮਹਾਰਾਜ, ਕਿੱਥੇ ਛੇਵੇਂ ਜਾਮੇ 'ਚ, ਇਹਨਾਂ ਦੀ ਉਮਰ ਬਹੁਤ ਇੱਕ ਸੌ ਤੇ ਵੀਹ ਸਾਲ ਦੇ ਕਰੀਬ ਇਹਨਾਂ ਦੀ ਉਮਰ ਦੱਸੀ ਗਈ ਹੈ ਬਾਬਾ ਬੁੱਢਣ ਸ਼ਾਹ ਦੀ। ਇਹ ਹੈ ਸ਼ੇਰ ਅਤੇ ਇੱਕ ਕੁੱਤੇ ਦੀ ਬਣਾਈ ਹੋਈ ਮੂਰਤੀ ਅਤੇ ਨਾਲ ਪਹਿਲਾਂ ਤੁਹਾਨੂੰ ਦਿਖਾਈ ਬੱਕਰੀਆਂ ਦੀ। ਇਹਨਾਂ ਦਾ ਸ਼ੇਰ ਹੀ ਬੱਕਰੀਆਂ ਚਾਰਦਾ ਹੁੰਦਾ ਸੀ। ਅਤੇ ਇਹ ਹੈ ਜੀ ਉਹ ਭੇਟ ਜਦੋਂ ਬਾਬਾ ਬੁੱਢਣ ਸ਼ਾਹ ਦੀ ਗੁਰੂ ਨਾਨਕ ਦੇਵ ਜੀ ਨਾਲ ਭੇਟ ਹੋਈ ਸੀ, ਉਸ ਨੂੰ ਦਰਸਾਉਂਦੀ ਹੋਈ ਤਸਵੀਰ। ਅਤੇ ਫਿਰ ਉਸ ਤੋਂ ਬਾਅਦ ਜਦੋਂ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਆ ਕੇ ਛੇਵੇਂ ਜਾਮੇ 'ਚ ਇਹਨਾਂ ਤੋਂ ਦੁੱਧ ਛਕਿਆ। ਇਸ ਸਥਾਨ ਦੀ ਜੀ ਬਾਬਾ ਗੁਰਦਿੱਤਾ ਜੀ ਅਤੇ ਬਾਬਾ ਬੁੱਢਣ ਸ਼ਾਹ ਦੀ ਬੜੀ ਮਹਿਮਾ ਹੈ ਜੀ। ਹਰੇਕ ਸੰਗਤਾਂ ਜਿਹੜੀਆਂ ਕਿ ਤਨੋਂ ਮਨੋਂ ਇਸ ਅਸਥਾਨ 'ਤੇ ਆ ਕੇ ਨਤਮਸਤਕ ਹੁੰਦੀਆਂ, ਉਹਨਾਂ ਦੇ ਵਰ ਭਾਵ ਉਹਨਾਂ ਦੀ ਇੱਛਾਵਾਂ ਹਮੇਸ਼ਾ ਹੀ ਪੂਰੀਆਂ ਹੁੰਦੀਆਂ। ਔਰ ਇਸ ਸਥਾਨ ਦੀ ਇੱਕ ਹੋਰ ਵੀ ਜੋ ਕਿ ਬਾਬਾ ਬੁੱਢਣ ਸ਼ਾਹ ਜੀ ਨਾਲ ਸੰਬੰਧਿਤ ਹੈ, ਜੋ ਸਰੀਰਕ ਬਿਮਾਰੀ ਜਿਵੇਂ ਮੌਕੇ ਹੋ ਜਾਂਦੇ ਆ ਸਰੀਰ 'ਤੇ, ਉਹ ਜਦੋਂ ਪੀੜਤ ਉਸ ਤੋਂ ਵਿਅਕਤੀ ਇੱਥੇ ਆ ਕੇ ਅਰਦਾਸ ਕਰੇ, ਮੱਥਾ ਟੇਕੇ, ਉਹ ਸੁੱਖ ਸੁੱਖ ਕੇ ਜਾਵੇ, ਫਿਰ ਉਹ ਮੌਕੇ ਠੀਕ ਹੋਣ ਉਪਰੰਤ ਇੱਥੇ ਨੂਣ ਅਤੇ ਝਾੜੂ ਦੀ ਸੇਵਾ ਕਰਦਾ ਹੈ, ਭਾਵ ਨੂਣ ਅਤੇ ਝਾੜੂ ਇੱਥੇ ਚੜ੍ਹਾਉਂਦਾ ਹੈ। ਜਦੋਂ ਤੁਸੀਂ ਇੱਥੇ ਆਓਗੇ ਤੁਹਾਨੂੰ ਹਰੇਕ ਹੀ ਦੁਕਾਨ 'ਤੇ ਨੂਣ ਅਤੇ ਝਾੜੂ ਦੀ ਇੱਥੇ ਭਰਮਾਰ ਮਿਲੂਗੀ। ਇਹ ਹੈ ਜੀ ਬਾਹਰੋਂ ਦਰਗਾਹ ਦਾ ਦ੍ਰਿਸ਼।
ਇਹ ਸੀਗਾ ਜੀ ਅੱਜ ਦੀ ਆਪਣੀ ਵੀਡੀਓ ਬਾਬਾ ਗੁਰਦਿੱਤਾ ਜੀ ਤੇ ਬਾਬਾ ਬੁੱਢਣ ਸ਼ਾਹ ਜੀ ਦੇ ਸੰਬੰਧ 'ਚ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਮਿਲਾਂਗੇ ਕਿਸੇ ਨਵੇਂ ਸਥਾਨ ਦੇ ਦਰਸ਼ਨਾਂ ਦੇ ਸੰਦਰਭ 'ਚ।